ਤੁਸੀਂ ਜੁੜੇ ਹੋ Grievance Stories ਦੇ ਨਾਲ ਤੇ ਮੈਂ ਕੁਸ਼ਾਗਰ ਹੋ ਗਿਆ। ਗੱਲ ਕਰੀਏ, ਇਸ ਵੇਲੇ ਮੌਜੂਦ ਹਾਂ ਪਟਿਆਲਾ ਦੇ ਨਵੇਂ ਬੱਸ ਸਟੈਂਡ ਉੱਤੇ, ਜਿੱਥੇ ਕਿ ਆਏ ਦਿਨ ਨਵੇਂ ਤੋਂ ਨਵੇਂ ਧਰਨੇ ਲੱਗੇ ਰਹਿੰਦੇ ਨੇ। ਉੱਥੇ ਹੀ ਗੱਲ ਕਰੀਏ, ਸਾਡੇ ਨਾਲ ਆਊਟਸੋਰਸ ਵਾਲੇ ਤੇ ਕੰਟਰੈਕਟ ਵਾਲੇ ਜਿਹੜੇ ਮੁਲਾਜ਼ਮ ਨੇ, ਉਹਨਾਂ ਵੱਲੋਂ ਧਰਨਾ ਪ੍ਰਦਰਸ਼ਨ ਦਿੱਤਾ ਗਿਆ। ਜਨਤਾ ਵੀ ਕਾਫੀ ਖੱਜਲ ਖੁਆਰ ਹੋ ਰਹੀ ਹੈ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਪੂਰਾ ਮਾਮਲਾ ਹੈਗਾ। ਸਰ, ਕੀ ਮੈਟਰ ਕੀ ਹੈ ਪੂਰਾ? ਕਿਉਂ ਧਰਨਾ ਪ੍ਰਦਰਸ਼ਨ ਬਾਰ-ਬਾਰ ਤੁਹਾਨੂੰ ਦੇਣਾ ਪੈ ਰਿਹਾ ਹੈ?
ਦੇਖੋ ਜੀ, ਧਰਨਾ ਪ੍ਰਦਰਸ਼ਨ ਸਰਕਾਰ ਸਾਨੂੰ ਮਜਬੂਰ ਕਰ ਰਹੀ ਹੈ ਧਰਨੇ ਪ੍ਰਦਰਸ਼ਨ ਕਰਨ ਵਾਸਤੇ। ਇੱਕ ਪਾਸੇ ਤਾਂ ਜਿਹੜੀਆਂ ਸਾਡੀਆਂ ਮੰਗਾਂ ਨੇ, ਉਹਨਾਂ ਨੂੰ ਵਾਜਬ ਦੱਸਦੀ ਹੈ ਸਰਕਾਰ ਵੀ ਇਹ ਮੰਗਾਂ ਜਿਹੜੀਆਂ ਨੇ ਬਿਲਕੁਲ ਵਾਜਬ ਨੇ। ਫਿਰ ਉਹਨਾਂ ਤੇ ਕੋਈ ਅਮਲ ਵਿੱਚ ਨਹੀਂ ਲਿਆਂਦਾ ਜਾ ਰਿਹਾ, ਕੋਈ ਉਹਦੇ ਤੇ ਪਾਲਿਸੀ ਨਹੀਂ ਬਣਾਈ ਜਾ ਰਹੀ, ਪਾਲਿਸੀ ਦੇ ਨਾਂ ਤੇ ਸਮਾਂ ਟਪਾਇਆ ਜਾਂਦਾ ਹੈ। ਤੇ ਉਹ ਸਮਾਂ ਟਪਾਉਣ ਦੇ ਵਿੱਚ ਸਰਕਾਰ ਕਾਮਯਾਬ ਵੀ ਹੋਈ। ਸਾਢੇ ਤਿੰਨ ਸਾਲ ਬੀਤ ਗਏ ਪਾਲਿਸੀ ਦੇ ਨਾਂ ਤੇ ਸਾਨੂੰ ਲਾਰੇ ਲਾਉਂਦਿਆਂ, ਸਾਡੇ ਨਾਲ ਮੀਟਿੰਗਾਂ ਕਰਦਿਆਂ। ਫਿਰ ਹੁਣ ਇੱਕ ਮਹੀਨਾ ਹੋ ਗਿਆ ਸਾਨੂੰ ਫਿਰ ਇਸ ਜਿਹੜੀ ਅੱਜ ਸਾਡਾ ਅਸੀਂ ਪ੍ਰਦਰਸ਼ਨ ਨੌਂ ਤਰੀਕ ਨੂੰ ਸ਼ੁਰੂ ਕੀਤਾ ਹੈ, ਇਹਦਾ ਨੋਟਿਸ ਦਿੱਤੇ ਨੂੰ। ਉਸ ਤੋਂ ਪਹਿਲਾਂ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਗਈ। ਇੱਕ ਪਾਸੇ ਤਾਂ ਭਗਵੰਤ ਸਿੰਘ ਮਾਨ ਜੀ ਪਾਰਲੀਮੈਂਟ ਦੇ ਵਿੱਚ ਬੋਲਦੇ ਨੇ ਵੀ ਜਿਹੜੇ ਇਹ ਠੇਕੇਦਾਰੀ ਸਿਸਟਮ ਹੈ, ਜਿਹੜਾ ਠੇਕੇਦਾਰੀ ਸਿਸਟਮ ਚੱਲ ਰਿਹਾ ਹੈ, ਵੀ ਇਹਦੇ ਵਿੱਚ ਜਿਹੜੀਆਂ ਪੋਲੀਟੀਕਲ ਪਾਰਟੀਆਂ ਉਹਨਾਂ ਦੇ ਰਿਸ਼ਤੇਦਾਰਾਂ ਦਾ ਨੱਬੇ ਤੋਂ ਪਚਾਨਵੇਂ ਪਰਸੈਂਟ ਜਿਹੜਾ ਹੱਥ ਆ। ਇਹ ਸਰਕਾਰ ਬਣਨ ਤੋਂ ਪਹਿਲਾਂ ਦੀ ਉਹਨਾਂ ਦੀ ਕਮਿਟਮੈਂਟ ਆ ਤੇ ਵੱਡੇ ਵੱਡੇ ਵਾਅਦੇ ਸਾਡੇ ਨਾਲ ਉਹਨਾਂ ਨੇ ਕੀਤੇ ਹਨ ਵੀ ਸਾਡੀ ਸਰਕਾਰ ਸੱਤਾ ਦੇ ਵਿੱਚ ਆਉਂਦਿਆਂ ਹੀ ਅਸੀਂ ਪਹਿਲਾਂ ਜਿਹੜਾ ਹਰਾ ਪੈਨ ਉਹ ਕੱਚੇ ਮੁਲਾਜ਼ਮਾਂ ਵਾਸਤੇ ਚਲਾਵਾਂਗੇ। ਸੋ ਹੁਣ ਸਾਢੇ ਤਿੰਨ ਸਾਲ ਬੀਤ ਚੁੱਕੇ ਨੇ ਤੇ ਸਾਡੀ ਕੋਈ ਸੁਣਵਾਈ ਨਹੀਂ, ਨਾ ਹੀ ਸਾਡਾ ਕੋਈ ਹਾਲੇ ਤੱਕ ਹੱਲ ਕੀਤਾ ਗਿਆ, ਜਿਹਦੇ ਕਰਕੇ ਸਾਨੂੰ ਮਜਬੂਰ ਹੋ ਕੇ ਇਸ ਸੰਘਰਸ਼ ਦੇ ਰਾਹ ਤੇ ਤੁਰਨਾ ਪਿਆ।
ਨਹੀਂ, ਇੱਕ ਇਸ ਚੀਜ਼ ਬਾਰੇ ਦੱਸੋ, ਜਿਹੜਾ ਅ, ਬੀਬੀਆਂ ਨੂੰ ਜਾਂ ਔਰਤਾਂ ਨੂੰ ਫ੍ਰੀ ਸਫ਼ਰ ਦਿੱਤਾ ਜਾਂਦਾ, ਉਹਦੇ ਨਾਲ ਵੀ ਤੁਹਾਡੇ ਉੱਤੇ ਕਾਫੀ ਅਸਰ ਆਉਂਦਾ, ਕਿਉਂਕਿ ਜੇ ਉਹ ਵਾਲਾ ਫੰਡ ਸਰਕਾਰ ਕੋਲ ਇਕੱਠਾ ਹੋਏਗਾ ਤੇ ਉਹਦੇ ਨਾਲ ਤੁਹਾਨੂੰ ਵੀ ਸ਼ਾਇਦ ਤਨਖਾਹਾਂ ਦਿੱਤੀਆਂ ਜਾਣਗੀਆਂ, ਪੱਕਾ ਹੀ ਕੀਤਾ ਜਾਊਗਾ।
ਬਿਲਕੁਲ ਜੀ, ਅਸਰ ਵੈਸੇ ਤਾਂ ਉਹਦਾ ਸਾਨੂੰ ਨੁਕਸਾਨ ਕੋਈ ਨਹੀਂ ਹੈਗਾ। ਜਿਹੜਾ ਫ੍ਰੀ ਸਫ਼ਰ ਆ, ਉਹ ਬੜਾ ਵਧੀਆ ਇੱਕ ਲੋਕਾਂ ਨੂੰ ਸਹੂਲਤ ਦੇਣ ਦਾ ਉਪਰਾਲਾ ਜਿਹੜਾ ਸਰਕਾਰ ਨੇ ਕੀਤਾ, ਪਰ ਉਹਦਾ ਜੇ ਸਾਨੂੰ ਸਮੇਂ ਸਿਰ ਜੋ ਸਾਡਾ ਬਣਦਾ ਮੁਆਵਜ਼ਾ, ਜੋ ਵੀ ਸਾਡਾ ਬਜਟ ਦੇ ਵਿੱਚ ਰੱਖਿਆ ਹੋਇਆ ਇਹਨਾਂ ਨੂੰ, ਜੋ ਸਮੇਂ ਸਿਰ ਸਰਕਾਰ ਸਾਡੀ ਮੈਨੇਜਮੈਂਟ ਨੂੰ ਦਿੰਦੀ ਹੈ, ਤਾਂ ਜੋ ਸਾਡੀਆਂ ਤਨਖਾਹਾਂ ਨੇ ਜਾਂ ਗੱਡੀਆਂ ਦਾ ਸਪੇਅਰ ਪਾਰਟ ਹੈ ਜਾਂ ਗੱਡੀਆਂ ਦਾ ਕੰਮਕਾਰ ਆ, ਉਹ ਪ੍ਰੋਪਰ ਤਰੀਕੇ ਨਾਲ ਤੇ ਸਹੀ ਤਰੀਕੇ ਨਾਲ ਚੱਲਦਾ ਰਹੇ। ਪਰ ਸਰਕਾਰ ਉਹਦੇ ਵਿੱਚ ਵੀ ਕਿਤੇ ਨਾ ਕਿਤੇ ਫੇਲ ਹੈ। ਹਰ ਮਹੀਨੇ ਸਾਨੂੰ ਧਰਨਾ ਪ੍ਰਦਰਸ਼ਨ ਕਰਕੇ ਜਿਹੜੀਆਂ ਆਪਣੀਆਂ ਤਨਖਾਹਾਂ ਨੇ ਉਹ ਪਵਾਉਣੀਆਂ ਪੈਂਦੀਆਂ ਨੇ।
ਨਹੀਂ, ਇਹਦਾ ਕਾਰਨ ਕੀ ਬਣਦਾ ਕਿ ਪੰਜਾਬ ਸਰਕਾਰ ਤੁਹਾਡੇ ਨਾਲ ਮੀਟਿੰਗ ਦੇ ਵਿੱਚ ਗੱਲਬਾਤ ਨਹੀਂ ਕਰ ਪਾਉਂਦੀ? ਮਤਲਬ ਕਿ ਤੁਹਾਨੂੰ ਬਾਰ-ਬਾਰ ਕਿਉਂ ਬੈਠਣਾ ਪੈ ਰਿਹਾ ਵੀ ਘਾਟੇ 'ਚ ਹੈ ਪੰਜਾਬ? ਕੀ ਮਾਮਲਾ ਕੀ ਬੈਠ ਰਿਹਾ ਪੂਰਾ, ਵੀ ਕੋਈ ਅ, ਨਿਚੋੜ ਕਿਉਂ ਨਹੀਂ ਨਿਕਲ ਰਿਹਾ?
ਇਹਦੇ 'ਚ ਤਾਂ ਮਨਸਾ ਸਰਕਾਰ ਦੀ ਸਾਨੂੰ ਸਹੀ ਨਹੀਂ ਲੱਗਦੀ, ਉਹ ਜਾਣਬੁੱਝ ਕੇ ਕਰਨਾ ਨਹੀਂ ਚਾਹੁੰਦੀ। ਜਦੋਂ ਕਿ ਸਾਡੇ ਨਾਲ ਦੇ ਸੂਬੇ ਨੇ, ਪੰਜਾਬ ਤੋਂ ਛੱਡ ਕੇ ਹਿਮਾਚਲ, ਹਰਿਆਣਾ, ਰਾਜਸਥਾਨ, ਉਹਨਾਂ ਦੇ ਵਿੱਚ ਦੋ ਸਾਲ ਵਾਲੀ ਪਾਲਿਸੀ ਉਹ ਸ਼ੁਰੂ ਤੋਂ ਕਾਫੀ ਲੰਬੇ ਸਮੇਂ ਤੋਂ ਲੈ ਕੇ ਆਏ ਨੇ। ਦੋ ਸਾਲ ਜੇ ਆਊਟਸੋਰਸ ਆ ਜਾਂ ਕੰਟਰੈਕਟਾਂ ਨੂੰ ਦੋ ਸਾਲ ਬਾਅਦ ਰੈਗੂਲਰ ਕਰ ਦਿੰਦੇ ਨੇ। ਪਰ ਸਾਨੂੰ ਇਹ ਸਮਝ ਨਹੀਂ ਆਉਂਦੀ ਵੀ ਪੰਜਾਬ ਦੇ ਵਿੱਚ ਹੀ ਕਿਉਂ ਨਹੀਂ ਇਹਨਾਂ ਨੂੰ ਇਹ ਜਿਹੜੀਆਂ ਦਿੱਕਤਾਂ ਆ ਰਹੀਆਂ ਸਾਨੂੰ ਰੈਗੂਲਰ ਕਰਨ ਦੇ ਵਿੱਚ। ਕਦੇ ਇਹ ਉਮਾ ਦੇਵੀ ਦੀ ਜੱਜਮੈਂਟ ਦੀ ਗੱਲ ਕਰਦੇ ਨੇ, ਕਦੇ ਇਹ ਕਾਨੂੰਨੀ ਅੜਚਣਾਂ ਦੀ ਗੱਲ ਕਰਦੇ ਨੇ। ਪਿੱਛੇ ਜੇ ਸਾਡੀਆਂ ਬਹੁਤ ਮੀਟਿੰਗਾਂ ਹੋਈਆਂ ਟਰਾਂਸਪੋਰਟ ਮੰਤਰੀ ਨਾਲ, ਏਜੀ ਨਾਲ ਹੋਈਆਂ, ਐਡਵੋਕੇਟ ਜਨਰਲ ਨਾਲ। ਉਹਨਾਂ ਨੇ ਕਿਹਾ ਵੀ ਅਸੀਂ ਜੋ ਵੀ ਇਹਦੇ ਵਿੱਚ ਕਾਨੂੰਨੀ ਅੜਚਣ ਨਾ ਆਵੇ, ਅਸੀਂ ਉਹ ਅੜਚਣਾਂ ਦੂਰ ਕਰਕੇ ਪਾਲਿਸੀ ਤਿਆਰ ਕਰ ਰਹੇ ਹਾਂ। ਸਾਢੇ ਤਿੰਨ ਸਾਲ ਹੋ ਗਏ, ਸਾਨੂੰ ਹਾਲੇ ਤੱਕ ਇਹ ਸਮਝ ਤੋਂ ਬਾਹਰ ਹੈ ਵੀ ਇਹੋ ਜਿਹੀਆਂ ਕਿਹੜੀਆਂ ਅੜਚਣਾਂ ਜਿਹੜੀਆਂ ਕਾਨੂੰਨੀ ਵਿੱਚ ਅੜੀਆਂ ਹੋਈਆਂ, ਜਿਹੜੀਆਂ ਹੁਣ ਤੱਕ ਇਹਨਾਂ ਤੋਂ ਕਲੀਅਰ ਨਹੀਂ ਹੋਈਆਂ।
ਇੱਕ ਵੱਡਾ ਸਵਾਲ ਇਹ ਹੈ ਕਿ ਜਿਹੜੇ ਪ੍ਰਾਈਵੇਟ ਮਾਫੀਆ ਹੈ, ਮੈਂ ਸਿੱਧੇ ਤੌਰ ਤੇ ਕਹੂੰਗਾ, ਜੇਕਰ ਗੱਲ ਕਰੀਏ ਤਾਂ ਪਟਿਆਲੇ ਦੇ ਵਿੱਚ ਕਈ ਪ੍ਰਾਈਵੇਟ ਬੱਸਾਂ ਚੱਲਦੀਆਂ ਨੇ ਜਿਹੜੇ ਕਿ ਅ, ਬਿਹਾਰ ਵੱਲ ਨੂੰ ਜਾਂਦੀਆਂ ਨੇ ਬਿਨਾਂ ਪਰਮਿਟ ਤੋਂ, ਉਹਦੇ ਵਿੱਚ ਕਈ ਅ, ਅ, ਕਹਿ ਲਈਏ ਕਿ ਘਪਲਾ ਕੀਤਾ ਜਾਂਦਾ। ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਵੀ ਉਹ ਵੀ ਤੁਹਾਨੂੰ ਕਿਤੇ ਨਾ ਕਿਤੇ ਅ, ਅੜਚਨ ਪਾਉਂਦੇ ਨੇ?
ਉਹਨਾਂ ਦੀ ਸਾਨੂੰ ਅੜਚਨ ਨਹੀਂ, ਉਹਦੇ ਨਾਲ ਸਾਰੀ ਸਰਕਾਰ ਦੀ ਮਿਲੀ ਭੁਗਤ ਆ। ਸਰਕਾਰ ਦੇ ਜਿਹੜੇ ਅਧਿਕਾਰੀ ਨੇ, ਜਿਨ੍ਹਾਂ ਦਾ ਹੱਥ ਅੜਦਾ ਸਰਕਾਰ ਦੇ ਵਿੱਚ, ਉਹ ਸਾਰੀਆਂ ਗੱਡੀਆਂ ਉਹਨਾਂ ਦੀਆਂ ਨੇ। ਹੁਣ ਸਿੱਧੇ ਤੌਰ ਤੇ ਲਾ ਲਓ ਤਾਂ ਸਾਰਾ ਕੁਝ ਮਿਲੀ ਭੁਗਤ ਨਾਲ ਚੱਲਦਾ ਪਿਆ। ਸਪੈਸ਼ਲ ਗੱਡੀਆਂ ਆਉਂਦੀਆਂ ਵੀ ਨੇ ਅਦਰ ਸਟੇਟ ਤੋਂ ਟੂਰਿਸਟ ਦੇ ਨਾਂ ਤੇ, ਕੋਈ ਚੈਕਿੰਗ ਨਹੀਂ ਇੱਥੇ, ਕੋਈ ਕੁਛ ਨਹੀਂਗਾ। ਧੜੱਲੇ ਨਾਲ ਕਾਰੋਬਾਰ ਚੱਲ ਰਿਹਾ ਜਿਹੜਾ ਨਜਾਇਜ਼ ਚੱਲ ਰਿਹਾ, ਉਹਦੇ ਤੇ ਕੋਈ ਗੌਰ ਨਹੀਂ ਸਰਕਾਰ ਦੀ। ਟਰਾਂਸਪੋਰਟ ਮੰਤਰੀ ਦਾਅਵੇ ਜਿੱਡੇ ਜਿੱਡੇ ਮਰਜ਼ੀ ਕਰੇ ਜਾਣ, ਪਰ ਜੋ ਕਾਰਵਾਈ ਤਿੰਨ ਜਾਂ ਚਾਰ ਮਹੀਨਿਆਂ ਦੇ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਰਕੇ ਵਿਖਾਈ ਸੀ, ਉਹ ਅੱਜ ਤੱਕ ਨਾ ਤਾਂ ਪੰਜਾਬ 'ਚ ਪਹਿਲਾਂ ਹੋਈ ਤੇ ਨਾ ਹੀ ਉਹਨਾਂ ਦੇ ਕਾਰਜਕਾਲ ਤੋਂ ਬਾਅਦ ਹੋਈ। ਇਸ ਕਰਕੇ ਅਸੀਂ ਰਾਜਾ ਵੜਿੰਗ ਦੀ ਜਿਹੜੀ ਕਾਰਗੁਜ਼ਾਰੀ ਏ, ਬਹੁਤ ਵਧੀਆ ਕਾਰਗੁਜ਼ਾਰੀ ਮੰਨੀ ਗਈ ਉਹਨਾਂ ਦੇ ਸਮੇਂ ਦੇ ਵਿੱਚ। ਭਾਵੇਂ ਉਹਨੂੰ ਸਮਾਂ ਚਾਰ ਕੁ ਮਹੀਨਿਆਂ ਦਾ ਮਿਲਿਆ ਸੀ, ਪਰ ਚਾਰ ਮਹੀਨਿਆਂ ਦੇ ਵਿੱਚ ਚਾਰ ਸਾਲ ਵਾਲਾ ਕੰਮ ਕਰਕੇ ਉਹਨਾਂ ਨੇ ਵਿਖਾ ਦਿੱਤਾ।
ਸੋ ਬਿਲਕੁਲ ਕਿਤੇ ਨਾ ਕਿਤੇ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਨੇ ਕਿ ਆਰਟੀਓ ਪਟਿਆਲਾ ਸੁੱਤੇ ਪਏ ਨੇ। ਪਟਿਆਲਾ ਦੇ ਵਿੱਚ ਬਾਹਰ ਤੋਂ ਬੱਸਾਂ ਆਉਂਦੀਆਂ ਨੇ, ਬਾਹਰੋਂ ਦੂਸਰੇ ਅ, ਸਟੇਟਾਂ ਤੋਂ ਬੱਸਾਂ ਆਉਂਦੀਆਂ ਨੇ, ਉਰੋਂ ਦੀ ਕਈ ਬੱਸਾਂ ਚੱਲਦੀਆਂ ਨੇ ਜਿਨ੍ਹਾਂ ਦੇ ਵਿੱਚ ਅ, ਕਹਿ ਲਈਏ ਕਿ ਬਿਹਾਰ ਵੱਲ ਨੂੰ ਟੂਰ ਕੱਢਿਆ ਜਾਂਦਾ ਹੈ, ਉਹਦੇ ਵਿੱਚ ਲੱਖਾਂ ਰੁਪਏ ਦਾ ਘਪਲਾ ਕੀਤਾ ਜਾਂਦਾ ਹੈ। ਸੋ ਉਹਦਾ ਜ਼ਿੰਮੇਵਾਰ ਕੌਣ ਹੈ? ਇੱਕ ਪਾਸੇ ਕੰਟਰੈਕਟ ਵਾਲੇ ਮੁਲਾਜ਼ਮ ਕਹਿੰਦੇ ਨੇ ਸਾਨੂੰ ਪੱਕਾ ਕਰੋ, ਦੂਸਰੇ ਪਾਸੇ ਆਊਟਸੋਰਸ ਵਾਲੇ ਕਹਿੰਦੇ ਨੇ ਕਿ ਸਾਨੂੰ ਕੰਟਰੈਕਟ ਤੇ ਰੱਖਿਆ ਜਾਵੇ, ਕਿ ਠੇਕੇਦਾਰੀ ਸਿਸਟਮ ਖਤਮ ਕੀਤੀ ਜਾਵੇ, ਜਿਹੜੀ ਪ੍ਰਾਈਵੇਟ ਬੱਸਾਂ ਦਾ ਮਾਫੀਆ ਹੈਗਾ ਉਹ ਵੀ ਖਤਮ ਕੀਤਾ ਜਾਵੇ। ਸੋ ਕਿਤੇ ਨਾ ਕਿਤੇ ਆਪਣੇ ਆਪ ਦੇ ਵਿੱਚ ਬੜੇ ਵੱਡੇ ਸਵਾਲ ਨੇ ਕਿ ਆਖਰ ਇਹਦਾ ਜ਼ਿੰਮੇਵਾਰ ਕੌਣ ਹੈ, ਕਿ ਸਰਕਾਰ ਇੰਨੇ ਕੁ, ਅ, ਜਿਹੜਾ ਕਹਿ ਲਈਏ ਕਿ ਜਿਹੜੀ ਪ੍ਰੋਬਲਮਸ ਹੈ ਇਹਨਾਂ ਦਾ ਸੋਲੂਸ਼ਨ ਨਹੀਂ ਕੱਢ ਪਾ ਰਹੀ। ਸੋ ਜਲਦ ਮਿਲਾਂਗੇ ਹੋਰ ਨਵਾਂ ਤੇ ਤਾਜ਼ਾ ਅਪਡੇਟ ਲੈ ਕੇ, ਜੁੜੇ ਰਹੋ Grievance Stories ਦੇ ਨਾਲ।